ਪਰ ਅੱਜ ਸ਼ਬਦ ਗੁਰੂ ਅਸੀਂ ਨਾਮ ਕਰਕੇ ਹੀ ਗੁਰੂ ਕਹਿੰਦੇ ਹਾਂ, ਅਸਲੀਅਤ ਵਿੱਚ ਅਸੀਂ ਦੁਨਿਆਵੀ ਚੀਜ਼ਾਂ ਨਾਲ ਜੁੜੇ ਹੋਏ ਹਾਂ, ਦੁਨਿਆਵੀ ਚੀਜ਼ਾਂ ਨਾਲ, ਡੇਰਿਆਂ ਨਾਲ ਜੁੜੇ ਹੋਏ ਹਾਂ। ਬਾਬੇ ਦੀ ਗੱਲ ਪਹਿਲਾਂ ਆਉਂਦੀ ਹੈ ਦਿਮਾਗ 'ਚ, ਗੁਰੂ ਦੀ ਗੱਲ ਬਾਅਦ 'ਚ ਆਉਂਦੀ ਹੈ ਕਿ ਗੁਰੂ ਵੀ ਕੁਝ ਕਹਿੰਦਾ ਸੀ, ਗੁਰੂ ਵੀ ਕੁਝ ਦੱਸ ਰਿਹਾ ਸੀ। ਹੁਣ ਇਹਨਾਂ ਚੀਜ਼ਾਂ ਦੀ ਪੂਜਾ ਕੀਤੀ ਜਾਂਦੀ ਹੈ, ਇਹਨਾਂ ਚੀਜ਼ਾਂ ਨੂੰ ਪੂਜਿਆ ਜਾਂਦਾ ਹੈ। ਜਿਸ ਨੇ ਘਰੇ ਆਪਣੇ ਬਾਪ ਨੂੰ ਪਾਣੀ ਦਾ ਗਲਾਸ ਨਾ ਫੜਾਇਆ ਹੋਵੇ, ਉਹ ਵੀ ਇਹਨਾਂ ਡੇਰਿਆਂ 'ਚ ਜਾ ਕੇ ਬਾਬੇ ਦੀਆਂ ਜੁੱਤੀਆਂ ਨੂੰ ਮੱਥਾ ਟੇਕ ਰਿਹਾ ਹੁੰਦਾ। ਬਾਬੇ ਦੀਆਂ ਜੁੱਤੀਆਂ ਪੂਜਾ ਪੂਜਾ ਕੀਤੀ ਜਾਂਦੀ ਹੈ। ਭਾਗਾਂ ਵਾਲਿਓ, ਲੁਧਿਆਣੇ ਦੀ ਗੱਲ ਹੈ, ਇੱਕ ਗੁਰਦੁਆਰਾ ਹੈ ਸਿੰਘ ਸਭਾ। ਮੈਂ ਉੱਥੇ ਕਥਾ ਕਰਨ ਗਿਆ ਤੇ ਮੈਂ ਜਦੋਂ ਥੱਲੇ ਜੋੜੇ ਲਾਹ ਰਿਹਾ ਸੀ ਨਾ, ਤੇ ਜੋੜੇ ਲਾਹੁੰਦਿਆਂ ਨੇ ਇੱਕ ਮੇਰਾ ਧਿਆਨ ਪਿਆ, ਤਿੰਨ ਚਾਰ ਬੀਬੀਆਂ ਇੱਕ ਪਾਸੇ ਲਾਈਨ ਦੇ ਵਿੱਚ ਲੱਗੀਆਂ, ਟਾਟ ਵਿਛਾਇਆ ਹੋਇਆ, ਸਾਰੀਆਂ ਜੁੱਤੀਆਂ ਅੱਗੇ ਅੱਗੇ ਰੱਖੀਆਂ ਨੇ। ਪਤਾ ਕੀ ਕਰ ਰਹੀਆਂ ਸਨ? ਆਪਣੇ ਸਿਰ ਦੀ ਚੁੰਨੀ ਦੇ ਨਾਲ ਜੁੱਤੀਆਂ ਨੂੰ ਸਾਫ਼ ਕੀਤਾ ਜਾ ਰਿਹਾ ਸੀ, ਜੋੜਿਆਂ ਨੂੰ ਸਾਫ਼ ਕੀਤਾ ਜਾ ਰਿਹਾ ਸੀ, ਮੱਥਾ ਟੇਕਿਆ ਜਾ ਰਿਹਾ ਸੀ। ਮੈਂ ਕਿਹਾ ਇਹ ਕੀ ਹੈ? ਇਹ ਕਹਿੰਦੇ ਜੀ ਇਹ ਜੋੜੇ ਹੈ ਸੰਗਤਾਂ ਦੇ, ਅਸੀਂ ਪੂਜਾ ਕਰ ਰਹੇ ਹਾਂ। ਕੀ ਕਰ ਰਹੇ ਹਾਂ? ਅਸੀਂ ਪੂਜਾ ਕਰ ਰਹੇ ਹਾਂ। ਤੇ ਮੈਂ ਉੱਥੇ ਗੱਲ ਕਹਿ ਦਿੱਤੀ ਸਟੇਜ ਤੇ, ਬਾਅਦ ਵਿੱਚ ਕਈਆਂ ਨੇ ਇਤਰਾਜ਼ ਕੀਤਾ, ਪਰ ਮੈਂ ਕਿਹਾ ਕੋਈ ਨਹੀਂ, ਮੈਂ ਗੁਰੂ ਦਾ ਸਿੱਖ ਹਾਂ, ਗੁਰੂ ਦੀ ਗੋਦ ਵਿੱਚ ਬਹਿ ਕੇ ਗੁਰੂ ਦੀ ਗੱਲ ਕਰਨੀ ਹੈ, ਹੋਰ ਕਰਨੀ ਵੀ ਕਿਤੇ ਹੈ। ਮਸਜਿਦਾਂ ਵਿੱਚ ਜਾ ਕੇ ਗੁਰੂ ਦੀ ਗੱਲ ਨਹੀਂ ਹੋਏਗੀ, ਮੰਦਰਾਂ 'ਚ ਜਾ ਕੇ ਗੁਰੂ ਦੀ ਗੱਲ ਨਹੀਂ ਕੀਤੀ ਜਾਂਦੀ, ਗੁਰੂ ਦੀ ਹਜ਼ੂਰੀ ਵਿੱਚ ਬਹਿ ਕੇ ਹੀ ਗੁਰੂ ਦੀ ਗੱਲ ਕੀਤੀ ਜਾਂਦੀ। ਮੈਂ ਗੱਲ ਕਹਿ ਦਿੱਤੀ, ਮੈਂ ਕਿਹਾ ਮੇਰੀ ਉਹ ਭੈਣੋ, ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜੀ ਵਿੱਚੋਂ ਨਿਕਲਦੇ ਨੇ ਤੇ ਇਤਿਹਾਸਕਾਰ ਲਿਖਦੇ ਨੇ, ਚਰਨਾਂ 'ਚ ਜੋੜਾ ਨਹੀਂ, ਨੀਲਾ ਘੋੜਾ ਨਹੀਂ, ਹੱਥ ਵਿੱਚ ਬਾਜ ਨਹੀਂ ਤੇ ਸਿਰ ਤੇ ਤਾਜ ਨਹੀਂ। ਮਹਾਰਾਜ ਨੇ ਜੋੜਾ ਕਿਉਂ ਲਾਹ ਦਿੱਤਾ? ਮਹਾਰਾਜ ਨੇ ਜੋੜਾ ਇਸ ਕਰਕੇ ਲਾਹਿਆ ਸੀ, ਮੈਂ ਜਦੋਂ ਮੈਂ ਮੈਦਾਨੇ ਜੰਗ ਵਿੱਚੋਂ ਦੀ ਲੰਘਾਂਗਾ ਤੇ ਜਿੱਥੇ ਦੁਸ਼ਮਣਾਂ ਦੇ ਸਰੀਰ ਪਏ ਹੋਏ ਨੇ, ਇੱਥੇ ਮੇਰੇ ਵੀ ਸਿੱਖਾਂ ਦੀਆਂ ਲਾਸ਼ਾਂ ਪਈਆਂ ਨੇ, ਮੇਰੇ ਵੀ ਸਿੱਖਾਂ ਦੇ ਸਰੀਰ ਪਏ ਨੇ। ਜਦੋਂ ਮੈਂ ਲੰਘਾਂਗਾ ਕਿਤੇ ਸਿੱਖ ਦੇ ਕੇਸ ਖੁੱਲੇ ਹੋਣਗੇ, ਮੈਦਾਨੇ ਜੰਗ 'ਚ ਜੂਝਦਿਆਂ ਜਦੋਂ ਜ਼ੋਰ ਦੀ ਡਿੱਗਾ ਹੋਏਗਾ, ਕੇਸ ਖੁੱਲੇ ਹੋਣਗੇ, ਪੱਗ ਬੱਝੀ ਹੋਏਗੀ, ਕਿਸੇ ਸਿੱਖ ਦੇ ਸਿਰ ਦੇ ਨਾਲ ਕੇਸਾਂ ਦੇ ਉੱਪਰ ਮੇਰਾ ਜੋੜਾ ਨਾ ਡਿੱਗ ਜੇ, ਕਿਤੇ ਜੋੜਾ ਨਾ ਲੱਗ ਜਾਵੇ। ਗੁਰੂ ਸਾਹਿਬ ਨੇ ਜੋੜਾ ਲਾਹ ਦਿੱਤਾ। ਮੈਂ ਕਿਹਾ ਕੀ ਪਤਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਮਹਾਰਾਜ ਤੁਹਾਡੇ ਹੀ ਸਿੱਖ ਕੁਝ ਸਾਲਾਂ ਬਾਅਦ ਜੁੱਤੀਆਂ ਥੱਲਿਓਂ ਚੁੱਕ ਕੇ ਆਪਣੇ ਸਿਰ ਨਾਲ ਲਾਉਣਗੇ, ਥੱਲਿਓਂ ਚੁੱਕ ਕੇ ਤੁਹਾਡੇ ਸਿੱਖ ਆਪਣੇ ਸਿਰ ਦੇ ਤਾਜ ਨੂੰ ਜੋੜਾਂ ਦੇ ਵਿੱਚ ਰੋਲਣਗੇ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਤਾ ਹੁੰਦਾ ਤੇ ਬੜਾ ਦੁੱਖ ਲੱਗਣਾ ਸੀ, ਜਿਨ੍ਹਾਂ ਸਿੱਖਾਂ ਕਰਕੇ ਕੁਰਬਾਨੀਆਂ ਕੀਤੀਆਂ।
ਜਿਨ੍ਹਾਂ ਸਿੱਖਾਂ ਕਰਕੇ ਮੈਂ ਆਪਣੇ ਸਾਹਿਬਜ਼ਾਦੇ ਵਾਰੇ, ਅੱਜ ਉਹ ਸਿੱਖ ਸਿਧਾਂਤ ਤੋਂ ਥਿੜਕ ਚੁੱਕੇ ਨੇ। ਅੱਜ ਉਹ ਸਿੱਖ ਸਿਧਾਂਤ ਤੋਂ ਕੋਹਾਂ ਦੂਰ ਚਲੇ ਗਏ ਨੇ। ਸਿਧਾਂਤ ਉਹਨਾਂ ਨੂੰ ਭੁੱਲ ਗਿਆ, ਇਤਿਹਾਸ ਭੁੱਲ ਗਿਆ, ਬਾਣੀ ਦੀ ਵਿਚਾਰ ਭੁੱਲ ਗਈ, ਗੁਰੂ ਦੀ ਪੂਜਾ ਛੱਡ ਕੇ ਗਲਤ ਚੀਜ਼ਾਂ ਦੀ ਪੂਜਾ ਦੇ ਮਗਰ ਲੱਗ ਗਏ, ਗਲਤ ਥਾਵਾਂ ਨੂੰ ਪੂਜਾ।